ਤੇ ਜਾ। ਤੇਰਾ ਨੈਟਵਰਕ ਅੱਜ ਵੀ ਸਲੋ ਹੈ ਯਾਰ।
ਹੂੰ ਤੂੰ ਤੇਰੇ ਕੋਲ ਸਲੋ ਆ, ਮੇਰੇ ਕੋਲ ਨਹੀਂ ਸਲੋ।
ਤੇਰਾ ਨੈਟ
ਆ ਥੋੜਾ ਜਿਹਾ ਹੋਊਗਾ ਫੇਰ ਹੀ ਕੱਟ ਮਾਰੂ ਇੱਥੋਂ, ਨਹੀਂ ਕੱਟ ਹੀ ਨਹੀਂ ਮਾਰਦਾ। ਤੇਰੇ ਕੋਲ ਸਲੋ ਆ।
ਆ ਦੇਖ।
Welcome ਵੀਰੇ, welcome.
ਇਹਨੂੰ ਮਿਊਟ ਕਰ, ਤੈਨੂੰ ਮੈਂ ਦੱਸਾਂ। ਆ ਦੇਖ।
ਮਿਊਟ।
ਅਰੇ ਸਾਰਿਆਂ ਦੇ ਐਂ ਕੀਤਾ। ਚੱਲ ਚੰਗਾ, ਮੈਂ ਤੇਰੇ ਫੋਨ ਲੱਗਿਆ ਪਿਆ ਲਾਈਵ 'ਚ।
Welcome ਵੀਰੇ, welcome, welcome ਜਿਹੜੇ ਮੇਰੇ ਵੀਰ ਭਾਈ ਆਪਣੇ। ਬਈ ਆਪਾਂ ਪਹੁੰਚੇ ਘੋੜੀਆਂ ਦੇ ਮੇਲਾ Talwandi Sabo ਚ ਤੇ ਸ਼ਾਮ ਦਾ ਮਾਹੌਲ ਆ ਤੇ ਤੁਹਾਨੂੰ ਵਿਖਾਉਣੇ ਆਪਾਂ ਜਾਨਵਰ। ਬਈ ਇਸ ਸਾਈਡ ਤੇ ਵੀ ਬਹੁਤ ਸਟਾਲਾਂ ਲੱਗੀਆਂ ਹੋਈਆਂ ਸੀ, ਸਟੋਰੀਆਂ। ਆਹ ਦਫ਼ਤਰ ਆ ਗਿਆ, ਲਿਖਾਈ ਦਫ਼ਤਰ। ਇੱਥੇ ਜਿਹੜਾ ਵੀ ਕੋਈ ਘੋੜਾ ਆਉਂਦਾ, ਉਹਦੀ ਐਂਟਰੀ ਹੁੰਦੀ ਆ। ਆਹ ਚਹਿਲ ਸਾਹਿਬ ਦਾ ਲੱਗੀ। ਜੇ ਕਿਸੇ ਨੇ ਰੱਸੇ ਪਸ਼ੂਆਂ ਵਾਸਤੇ ਕੋਈ ਲੈਣਾ ਹੋਵੇ ਤੇ ਤੁਸੀਂ ਵੀ ਇੱਥੇ ਆ ਕੇ ਲਿਆ ਸਕਦੇ ਹੋ। ਰਾਜੂ ਬੁਢਲਾਡਾ, ਭਗਵਾਨ ਬੱਲੇ ਵਾਲਾ। ਲਓ ਜੀ ਲਓ, ਆ ਬਾਈ ਆਪਣਾ ਭਾਗੀ ਬੰਦਰ ਵਾਲਾ।
ਚਾਲਾਂ ਚੂਲਾਂ ਜੀ ਪੈਲ ਜੀ ਵੀ ਪਾਉਂਦਾ, ਸਾਰਾ ਕੁਝ ਕਰਦਾ। ਪਹਿਲਾਂ ਪੂਲਾਂ ਹੀ ਪਾਉਂਦਾ, ਮੋਰ ਵਾਂਗੂ ਸਾਰਾ ਕੁਝ ਕਰਦਾ।
ਸੀਰ ਨੇ।
ਇਹ ਕੀ ਚੀਜ਼ ਹੈਗੀ?
ਠਰਕੀ।
ਸਰ ਟਰਕੀ
ਟਰਕੀ ਟਰਕੀ ਫੀਮੇਲ ਹੈਗੀਆਂ ਇਹਦੇ ਨਾਲ ਦੀਆਂ ਹੈ। ਫੀਮੇਲ ਯਾਰ, ਪੁੱਛ ਲਓ, ਫੀਮੇਲ ਮਿਲ ਜੂਗੀ ਬਈ ਯਾਰ।
ਚੱਲੀ ਤਾਂ ਨਹੀਂ ਜਾਂਦੀ, ਚੱਲੀ
ਸੇਲ ਕਰਤਾ।
ਆਂਡੇ ਧਰਾਉਂਦਾ ਇਹ, ਆਂਡੇ ਧਰਾਉਂਦਾ ਹੈਗਾ, ਸਾਰਾ ਕੁਝ ਕਰਦਾ,
ਚੱਲੀ ਜਾਂਦਾ ਲਾਈਵ।
ਹੂੰ।
ਮੁਰਗੀਆਂ ਵੀ ਦੱਬ ਦਿੰਦਾ ਇਹ।
ਲਓ ਮਿੱਤਰੋ, ਟਰਕੀ ਕਰਤਾ ਸੇਲ ਆ।
ਇਹ ਕਿਹੜੇ ਬੰਦੇ ਨੂੰ ਦਿੱਤਾ ਹੈਗਾ?
ਇਹ ਆ ਬਾਈ ਵਰਗਾਂ ਨੂੰ
ਕਿਹੜਾ ਬੰਦਾ ਬਾਈ ਆਪਣਾ? ਕਾਲਿਆਂ ਵਾਲੀ ਲੈ ਗਿਆ ਨਾ ਬਾਈ ਟਰਕੀ। ਇਹ ਬਾਈ ਭਾਗੀ ਬਾਂਦਰ ਤੋਂ ਆ ਤੇ ਬਾਈ ਦਾ ਬਹੁਤ ਪੁਰਾਣਾ ਕੰਮ ਆ।
ਚਿਕਨ ਲੈਤੀ ਅਨਕੀ ਉਹਨਾਂ ਨਾ।
ਕੀ ਕੁਛ ਹੁੰਦਾ ਆਪਣੇ ਕੋਲੇ?
ਆਪਣੇ ਕੋਲ ਬਤਕਾਂ, ਚਕੋਰਾਂ, ਮੁਰਗੀਆਂ, ਦੇਸੀ ਚੂਚੇ ਛੇ ਤਰੀਕ ਤੋਂ ਬਾਅਦ ਜਿੰਨੇ ਮਰਜ਼ੀ। ਭਾਗੀ ਬਾਂਦਰ ਪਿੰਡ, ਪੀਰਖਾਨੇ ਕੋਲੇ ਫਾਰਮ, ਡੀਐਸਪੀ ਫਾਰਮ ਦੇ ਨਾਂ ਤੇ।
ਠੀਕ ਆ।
ਤੇ ਫੈਂਸੀ ਜਾਨਵਰ ਜਿਹੜਾ ਮਰਜ਼ੀ ਲੈ ਜਾਓ ਬਈ, ਬਤਕਾਂ, ਚਕੋਰਾਂ, ਮੁਰਗੀਆਂ, ਲਟਰ ਪਟਰ ਜੋ ਵੀ।
ਬਾਈਆਂ ਕੋਲੇ ਨਾ ਇੱਕ ਚਿੜੀਆਂ ਤੇ ਕਬੂਤਰ ਹੁੰਦੇ ਹੈਗੇ ਛੋਟੇ ਛੋਟੇ ਤੋਤੇ।
ਗਿਆਰਾਂ ਸੌ ਆ ਗਏ। ਇੱਕ ਹੋ ਜਾਂਦੇ ਆ ਬਾਈ ਵਰਗੇ ਚੁਰਚਰੇ ਲਈ।
ਕੀ ਕੀ ਜਾਨਵਰ ਹੁੰਦੇ ਆਪਣੇ ਕੋਲ ਹੋਰ?
ਆਪਣੇ ਕੋਲੇ ਬਾਈ ਚੁਰਚਰੇ, ਬਤਕਾਂ, ਬਤਕਾਂ ਦੀਆਂ ਨਸਲਾਂ ਅੱਡੋ ਅੱਡੀ, ਲਕੇ ਕਬੂਤਰ, ਕਿੰਗ, ਸਿਲਕੀ।
ਆ ਕਬੂਤਰ ਵੀ ਆਪਣੇ ਕੋਲ? ਕੁੱਤੇ ਵੀ ਰੱਖਦੇ ਹੋ ਕਿ ਕਲੇ?
ਕੁੱਤਿਆਂ ਦਾ ਕੰਮ ਬਈ ਹੁਣ ਘਟਾ ਰੱਖਿਆ, ਜਿਹੜੇ ਯਾਰ ਬੇਲੀ ਕੋਲੇ ਕੁੱਤੀ ਸੂ ਪੈਂਦੀ ਆ, ਉਹ ਕਤੂਰੇ ਹੁੰਦੇ ਆ ਬਸ ਆਪਣੇ ਕੋਲੇ।
ਮੈਂ ਜਾਣਾ ਮਾੜਾ ਕੰਮ ਕਰਕੇ।
ਠੀਕ ਠੀਕ ਹੈ, ਚੰਗਾ। ਓਏ ਉਹ ਕੰਮ ਕਰਕੇ ਨਹੀਂ ਗਿਆ ਆਇਆ ਯਾਰ।
ਫਾਰਮ ਕਿੱਥੇ ਜੀ ਆਪਣਾ ਭਾਗੀ?
ਭਾਗੀ ਬਾਂਦਰ ਪੀਰਖਾਨੇ ਕੋਲੇ ਮੇਨ ਰੋਡ ਤੇ ਆ ਜਾਂਦਾ ਬਾਈ। ਪੀਰਖਾਨਾ ਇੱਕ ਹੀ ਆ ਭਾਗੀ ਬਾਂਦਰ।
ਜਦੋਂ ਆਪਾਂ ਤਲਵੰਡੀਆਂ ਬਠਿੰਡੇ ਨੂੰ ਜਾਂਦੇ ਆ ਨਾ,
ਜਦੋਂ ਆਪਾਂ ਬਠਿੰਡੇ ਤੋਂ ਤਲਵੰਡੀ ਨੂੰ ਜਾ ਤਲਵੰਡੀ ਤੋਂ ਬਠਿੰਡੇ ਨੂੰ ਜਾਵਾਂਗੇ, ਹਾਂ ਹਾਂ, ਦੂਜਾ ਅੱਡਾ ਟੱਪਣ ਸਾਰੀ ਬਾਈ।
ਭਾਗੀ ਬਾਂਦਰ ਦੂਜਾ ਅੱਡਾ ਟੱਪ ਕੇ ਪੀਰਖਾਨੇ ਦੇ।
ਹਾਂਜੀ, ਇਹ ਬਤਕਾਂ ਬਾਈ ਵਾਈਟ ਪਿਕਨ ਨਸਲ।
ਆਹ ਕੀ ਚੀਜ਼ ਆ?
ਲਓ ਜੀ, ਕਰੋ ਚੈੱਕ।
ਇਹ ਕੀ ਬੱਤਖਾਂ ਦੀ ਕਿਹੜੀ ਨਸਲ ਆ ਇਹ?
ਇਹ ਹੈਗੀ ਆ ਵਾਈਟ ਪਿਕਨ ਨਸਲ ਬਾਈ, ਚਿੱਟੀਆਂ ਬਤਕਾਂ, ਵਾਈਟ ਪਿਕਨ ਨਸਲ।
ਤੇ ਜਿਹੜੇ ਉਹ ਆਮ ਬੱਤਖਾਂ ਕਿ ਉਹ ਵੀ ਜਿਹੜੀਆਂ ਆਹ ਬੱਤਖਾਂ, ਇਹ ਕਿਹੜੀ ਨਸਲ ਆ ਜੀ?
ਹਾਂਜੀ, ਇਹ ਥੱਲੇ ਵਾਲੀ ਰਾਜਹੰਸ ਬਈ, ਇਹ ਥੋੜਾ ਮੇਲੇ ਕਰਕੇ ਉਲਝ ਗਿਆ ਕੰਮ, ਤਾਂ ਕਰਕੇ ਥੋੜੀਆਂ ਬਿੱਠਾਂ ਵੱਜ ਗਈਆਂ ਇਹਨਾਂ ਤੇ।
ਠੀਕ ਆ।
ਕਈ ਭਰਾ ਸੁਝਾ ਦੇਣਗੇ ਵੀ ਆਹ ਕੀ ਹੋ ਗਿਆ, ਤੇ ਉਹ ਗੱਤਾ ਵਿੱਚੋਂ ਪਾਟ ਗਿਆ। ਤੇ ਦੂਜੇ ਖਾਕੀ ਕੈਂਬਲ ਉੱਤੇ ਮਸਕੂਬੀ ਮੈਕਸੀਕੋ ਦੀ ਨਸਲ ਬਾਹਰਲੀ ਆ ਬਈ ਵਰਗਿਆਂ ਨੂੰ ਪੈਕ ਕਰਕੇ ਦਿੱਤੀ ਇੱਧਰ ਮਸਕੂਬੀ ਬਤਕ।
ਤੇ ਜੇ ਕਿਸੇ ਨੇ ਬਾਹਰ ਅੰਦਰ ਮੰਗਾਉਣਾ ਹੋਵੇ ਕੋਈ ਜਾਨਵਰ?
ਭੇਜ ਦਿੰਦੇ ਉਹਨੇ, ਬੱਸ ਤੇ ਹੀ ਭੇਜ ਦਿੰਦੇ ਆ, ਇਹ ਵੱਧ ਕੁਆਂਟੀਟੀ ਹੈ, ਗੱਡੀ ਕਰਾ ਕੇ ਹੀ ਭੇਜ ਦਿੰਦੇ ਆ ਬਾਈ।
ਪੰਜਾਬ ਪੰਜਾਬ ਚ?
ਪੰਜਾਬ, ਚੰਡੀਗੜ੍ਹ, ਰਾਜਸਥਾਨ, ਹਰਿਆਣਾ, ਕਿਤੇ ਮਰਜੀ। ਜੇ ਬੱਸ ਤੇ ਮੰਗਾਉਣੇ ਆ ਤਾਂ ਪੰਜਾਬ 'ਚ ਤੇ ਚੰਡੀਗੜ੍ਹ ਤੱਕ।
ਠੀਕ ਆ।
ਜੇ ਵੱਧ ਆਰਡਰ ਹੈ ਫਿਰ ਜਿੱਥੇ ਮਰਜੀ ਹੋਵੇ ਭਾਵੇਂ ਦੀ ਬਾਈ ਆਪ ਛੱਡ ਆਵਾਂਗੇ, ਗੱਡੀ ਭੇਜ ਦਿੰਦੇ ਆ।
ਆਪ ਛੱਡ ਕੇ ਆਉਣਾ। ਜਿਹੜੇ ਆ ਕਬੂਤਰ ਇਹ ਕਿਹੜੇ ਕਿਹੜੇ ਆ?
ਇਹ ਬਈ ਲਕੇ ਆ ਤੇ ਕਿੰਗ ਆ।
ਆਹ ਕਿੰਗਾ ਚਿੱਟੇ ਰੰਗ ਦੇ, ਆਹ ਕਾਲੇ ਲੱਗੇ ਹਨਾ।
ਹਾਂਜੀ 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 ਹਾਂਜੀ।
ਜਿਹੜੀਆਂ ਥੱਲੇ ਆ ਜਾਨਵਰ
ਇਹ ਚਿੱਟੀਆਂ ਚਕੋਰਾਂ,
ਚਿੱਟੀਆਂ ਚਕੋਰਾਂ ਤੇ ਬਈ ਦੇਖ ਲਓ, ਚਕੋਰਾਂ ਦੇਖ ਸਕਦੇ ਹੋ ਤੁਸੀਂ ਬਾਈ ਕੋਲੇ। ਤੇ ਆਹ ਕਬੂਤਰ, ਇਹ ਆਮ ਕਬੂਤਰ ਜਿਹੜੇ ਆਪਣੇ ਆਮ ਘਰਾਂ ਦੇ ਹੁੰਦੇ ਨਾ।
ਇਹ ਕਬੂਤਰ ਜੀ। ਹਾਂਜੀ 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 ਬਾਈ।
ਤੇ ਆਹ ਕੀ ਚੀਜ਼ ਆ?
ਇਹ ਬਤਕਾਂ ਦੇ ਥੱਲੇ ਬੱਚੇ ਆ ਗਏ ਆ ਤਾਂ ਉਹ ਵਾਈਟ ਦੇ ਜੀ।
ਉਹ ਬੱਤਕਾਂ ਦੇ ਕਿ ਉਹ ਬੱਤਕਾਂ ਦੇ ਬਾਈ ਤੇ ਬੱਚੇ ਦੇ
ਹਾਂ, ਤਾਂ ਵਾਲੇ ਨਿੱਕੀ ਚੁੰਝ ਵਾਲੇ ਕਬੂਤਰ ਸੈਂਟੀਮੀਟਰ।
ਜਿਹੜੇ ਆ ਗਏ।
ਹਾਂਜੀ
ਆਹ ਕੀ ਚੀਜ਼ ਆ?
ਹਾਂਜੀ। ਇਹ ਆ ਗਏ ਸਿਲਕੀ, ਅਮਰੀਕਾ ਦੀ ਨਸਲ ਆ ਜੀ। ਇਹ ਕੁੱਕੜ ਹੈ, ਕੁੱਕੜ,
ਆਪਣੇ ਦੇਸੀ ਭਾਸ਼ਾ ਕੁੱਕੜ ਕਹਿੰਦੇ ਆ ਉਹਨੂੰ, ਸਿਲਕੀ ਆ।
ਦੇਸੀ ਕੁੱਕੜ ਕਹਿੰਦੇ ਜੀ। ਮੁਰਗਾ ਮੁਰਗੀ ਸਿਲਕੀ ਅਮਰੀਕਾ ਦੇ।
ਠੀਕ ਆ। ਤੇ ਆਹ ਅੰਡੇ ਪਏ ਦੇਸੀ ਸੇਲ ਕਰਦਾ ਮੈਂ।
ਇਹ ਦੇਸੀ ਆਂਡੇ ਜੀ, ਦੇਸੀ ਆਂਡੇ, ਸੇਲ ਦਾ ਕੰਮ ਹੈ ਜੀ।
ਤੇ ਆਹ ਜਿਹੜੇ ਕਿਹੜੇ ਕਬੂਤਰ ਆ ਇਹ
ਇਹ ਆ ਗਏ ਜੀ ਲੱਠੇ,
ਜਿਹੜੇ ਉਹ ਬੈਠੇ ਆ,
ਉਹ ਖਰਗੋਸ਼ ਆ ਗਏ ਜੀ,
ਇਹ ਵੀ ਬਾਹਰਲੀ ਨਸਲ ਹੈ ਕਿ ਆਪਣੇ ਆਮ?
ਉਹ ਆਪਣੇ ਆਮ ਹੀ ਆ ਜਾਂਦੇ ਜੀ।
ਤੇ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਬੁਲਾਉਂਦੇ ਆ।
ਤੇ ਬਾਕੀ ਆ ਗਿਆ ਬੋਰਡ ਜੀ ਆਪਣਾ, ਪਿਓਰ ਦੇਸੀ ਆਂਡੇ, ਬਤਕਾਂ ਦੇ ਆਂਡੇ, ਮੁਰਗੀਆਂ ਦੇ ਆਂਡੇ, ਚਕੋਰਾਂ ਦੇ ਪੰਦਰਾਂ ਦਿਨਾਂ ਨੂੰ ਆਂਡੇ, ਸਾਰੇ ਜਾਨਵਰਾਂ ਦੇ ਆਂਡੇ ਮਿਲ ਜਾਂਦੇ ਆ, ਜਾਨਵਰ ਮਿਲ ਜਾਂਦੇ ਆ।
ਆਹ ਬਾਈਆਂ ਦਾ ਬੋਰਡ ਆਹ ਦੇਖੋ ਬਈ, ਪੰਜ ਮਹੀਨੇ ਬਾਈਆਂ
ਭਾਗੀ ਬਾਂਦਰ ਇੱਕੋ ਹੀ ਇੱਕ ਫਾਰਮ, ਡੀਐਸਪੀ ਫਾਰਮ ਆ ਪੀਰਖਾਨੇ ਦੇ ਕੋਲੇ, ਸਾਰੇ ਤਰ੍ਹਾਂ ਦੇ ਜਾਨਵਰਾਂ ਦਾ ਪੰਜਾਬ ਵਿੱਚ ਬਹੁਤ ਵੱਡਾ ਫਾਰਮ ਇੱਕ।
ਉਹੀ ਬੈਠਾ ਮਿਲੇਗਾ ਉੱਥੇ
ਹਾਂਜੀ ਹਾਂਜੀ।
ਤੇ ਬਾਈ ਬੈਠਾ ਮਿਲੂ।
ਇਹ ਹੈਲੋ ਹੈਗਾ ਚੁਰਾਸੀ ਤੋਂ। ਹੈਲੋ,
ਆਹ ਬਾਈ ਦਾ ਬਾਈ ਦਾ ਨੰਬਰ ਹੈਗਾ, ਤੁਸੀਂ ਆਹ ਨੰਬਰ ਤੇ ਕਾਲ ਕਰਕੇ ਬਾਈ। ਤੇ ਇੱਕ
ਢਾਈ ਦੋ ਸੌ ਪੱਚੀ। ਇਹ ਬੈਂਕ ਤੋਂ ਚੰਗਾ ਹੋਊਗਾ ਜੀ।
ਤੁਹਾਨੂੰ ਆਪਾਂ ਦਿਖਾਉਣੇ ਤੋਂ ਬਾਅਦ ਗਾਹਾਂ ਬਾਈਆਂ ਕੋਲੇ ਚੱਲਦੇ ਹਾਂ ਆਪਾਂ। ਬਾਈ ਇਧਰੋਂ ਡਾਕਟਰ ਸਾਹਿਬ ਵੀ ਪਹੁੰਚ ਗਏ ਇੱਥੇ। ਕੀ ਹਾਲ ਡਾਕਟਰ ਸਾਹਿਬ? ਬਾਈਆਂ ਕੋਲੇ ਨਾ ਬਈ ਚਿੜੀਆਂ ਤੋਤੇ ਰੰਗ ਬਿਰੰਗੇ, ਜਿਹੜੇ ਚਿੜੀਆਂ ਤੋਤੇ ਆਪਾਂ ਘਰਾਂ 'ਚ ਰੱਖਦੇ ਹੁੰਦੇ ਆ ਸ਼ੋਅ ਵਾਸਤੇ, ਉਹ ਵੀ ਬਾਈਆਂ ਕੋਲੇ ਮਿਲ ਜਾਂਦੇ ਆ। ਤੇ ਜੇ ਉਹ ਲੈਣੇ ਹੋਣ ਬਾਈ ਨੂੰ ਪੁੱਛ, ਚਿੜੀਆਂ ਤੋਤੇ ਕਿੱਦੇ ਆ ਜਾਣਗੇ?
ਉਹ ਮਿਲ ਜਾਣੇ ਇਹਨਾਂ ਤੋਂ ਲੈ ਲੈਣਾ ਕਬੂਤਰ ਤਾਂ। ਕਿਹੜੇ ਤੇਰੇ ਕੋਲੇ? ਉਹਦੇ ਕਬੂਤਰੀ ਆ ਪਤਾ ਲੱਗੀ ਜੀ।
ਔਰ ਉਹ ਤਾਂ ਕੀ ਕਰਾਉਣਾ ਲੱਕੇ ਤੇ ਲੱਖੀ ਦਾ, ਤਾਂ ਮੇਲ ਹੀ ਹੈ ਕੋਈ।
ਕਬੂਤਰ ਲੈ ਲੈਣਾ ਮੈਂ ਲੱਖੀ ਨਾਲ ਇੱਕ ਕਬੂਤਰ ਮਿਲ ਜੂਗਾ।
ਉਹਦਾ ਹੀ ਕਰਾਉਣਾ, ਤੂੰ ਕਣਕ ਪਾਉਣੀ ਹੋਊ, ਬਾਹਰਲੇ ਜਾਨਵਰਾਂ ਨੂੰ ਪਤਾ ਕਰ ਕਿ ਨਹੀਂ।
ਮੇਰੇ ਕੋਲ ਹੈਗੀ ਸੀ ਜੋੜੀ, ਮੈਂ ਕਬੂਤਰੀ ਹੋਰ ਲੈ ਗਈ ਕਿੱਥੇ ਆ?
ਜੋੜੀ ਕਰੀ ਨਾ, ਜਿਹੜੀ ਨਸਲ ਦੀ ਕਬੂਤਰੀ ਆ ਉਸੇ ਨਸਲ ਦੀ ਲਈ।
ਹੈ ਕਬੂਤਰੀ ਲੱਠੀ ਆ।
ਲੱਖੀ ਆ ਤੇ ਲੱਖਾ ਕਬੂਤਰ ਲਈ, ਲੱਖਾ ਦਾ ਨਾ ਜੋੜਾ ਮੇਰੇ ਕੋਲ, ਉਹ ਬੱਚਾ ਕੱਢੀ ਨਾਲ ਕਰਦੀ
ਕਬੂਤਰ ਘਰੇ ਹੈਗੇ ਤੇਰੇ ਕੋਲ?
ਹੈ। ਲੱਖਿਆ ਦਾ ਇੱਕ ਜੋੜਾ ਉਹ ਮੇਰੇ ਆ ਆ ਕਬੂਤਰ ਮੇਰੇ ਲੱਖੇ ਦੇ ਆ, ਉਹ ਉਹਦਾ ਇੱਕ ਜੋੜਾ ਤਾਂ ਲੈ, ਜਾਨਵਰ ਮੇਰੇ ਕੋਲ ਘਟਦੇ ਸੀਗੇ ਨਾ, ਘੱਟ ਸੀਗੀਆਂ। ਲੈ ਕੇ ਦਸ ਦਿਨਾਂ ਤੱਕ ਦੇ ਦਾਂਗੇ, ਉਹ ਕੱਲ ਨੂੰ ਦੇ ਦਾਂਗੇ ਮੇਲੇ ਦੀ।
ਛੋਟੀਆਂ ਚਿੜੀਆਂ ਤੇ ਤੋਤੇ ਕਿੱਦੇ ਆ ਜਾਣਗੇ? ਕੱਲ ਨੂੰ ਮੇਲੇ ਤੇ ਪਹੁੰਚ ਜਾਣਗੇ ਬਈ। ਜੇ ਕਿਸੇ ਨੇ ਚਿੜੀਆਂ ਤੇ ਤੋਤੇ ਲੈਣੇ ਹੋਣ ਨਿੱਕੇ ਨਿੱਕੇ, ਕੱਲ ਨੂੰ ਬਈ ਮੇਲੇ ਤੇ ਆ ਜਾਣਗੇ। ਤੇ ਬਾਈ ਦੀ ਜਿਹੜੀ ਸਟੋਰੀ ਲੱਗੀ ਆ ਨਾ, ਜਦੋਂ ਮੈਂ ਮੇਲੇ 'ਚ ਐਂਟਰ ਹੋ ਗਏ, ਆਹ ਕੁਰਸੀਆਂ ਪਈਆਂ ਨੇ, ਇਹਨਾਂ ਦੀ ਬੈਕ ਸਾਈਡ ਆ। ਤੇ ਬਾਕੀ ਬਾਈ ਤੁਸੀਂ ਫੋਨ ਕਰਕੇ, ਆਹ ਨੰਬਰ ਤੇ ਫੋਨ ਕਰਕੇ ਬਾਈ ਤੋਂ ਪੁੱਛ ਵੀ ਸਕਦੇ ਹੋ, ਤੇ ਇਹ ਨਹੀਂ ਵੀ ਭਕਾਈ ਨਹੀਂ ਹੁੰਦੀ ਤੁਹਾਡੀ, ਪਹਿਲਾਂ ਫੋਨ ਕਰਕੇ ਆ ਜਾਓ ਬਾਈ ਕੋਲੇ।
ਪਾਣੀ ਤੇ ਪਾਣੀ ਦਾ ਚੜਾਓ।
ਆਹ ਕਿਹੜੀ ਨਸਲ ਹੈਗੀ?
ਕਲਚਰ।
ਤੂੰ ਹੀ ਉਹਨਾਂ ਇੱਥੇ?
ਉਹ ਬੰਦਾ ਮੇਨ ਅੰਦਰ ਗਾਂ ਹੈਗਾ।
ਅੱਛਾ ਠੀਕ, ਚਲ ਕੋਈ ਗੱਲ ਨਹੀਂ। ਫਿਰ ਰੋਟੀ ਰੋਟੀ ਖਾਈ ਜਾਂਦਾ।
ਨਾ ਨਾ, ਉਹ ਨਹੀਂ ਗਏ ਅੰਦਰ।
ਹੂੰ, ਚਲੋ ਮੈਂ ਆਉਣਾ ਕਿਰਾ ਗਾਂਹ ਜਾਇਆ ਮੈਂ। ਬਰਾੜ ਡੌਗ ਫਾਰਮ, ਵਧੀਆ ਨਸਲ ਦੇ ਕਤੂਰੇ ਵੇਚਣ ਖਰੀਦਣ ਲਈ ਸੰਪਰਕ ਕਰ ਲਿਓ ਬਈ। ਆਹ ਬਾਈ ਦਾ ਨੰਬਰ ਆ ਤੇ ਆਹ ਬਾਈ ਦੀ ਇੰਸਟਾਗ੍ਰਾਮ ਆਈਡੀ ਆ। ਜੇ ਕਈ ਵਾਰੀ ਕਿਸੇ ਨੇ ਇੰਸਟਾਗ੍ਰਾਮ ਆਈਡੀ ਤੇ ਬਾਈ ਦੀਆਂ ਰੀਲਾਂ ਦੇਖਣੀਆਂ ਹੋਣ ਤਾਂ ਆਈਡੀ ਬਾਈ ਦੀ ਆ, ਇਸ ਨੂੰ ਆਈਡੀ ਨੂੰ ਸਬਸਕ੍ਰਾਈਬ ਕਰ ਲਿਓ। ਇਸ ਆਈਡੀ ਤੇ ਤੁਹਾਨੂੰ ਭਾਂਤ ਭਤੀਲੇ ਕੁੱਤੇ ਦੇਖਣ ਨੂੰ ਮਿਲ ਜਾਣਗੇ। ਆਪਣਾ ਬਾਈ ਵੀਡੀਓ ਨੂੰ ਸ਼ੇਅਰ ਕਰੀ ਚੱਲ, ਜਿਹੜੇ ਮੇਰੇ ਵੀਰ ਭਾਈ ਆਪਣੇ ਲਾਈਵ 'ਚ ਜੁੜ ਰਹੇ ਆ। ਤੁਹਾਨੂੰ ਕੁੱਤਿਆਂ ਦੀ ਨਸਲ ਵਿਖਾਉਣੇ, ਭਾਂਤ ਭਤੀਲੇ ਕੁੱਤੇ ਹੈਗੇ। ਹੋਰ ਵੀਰੇ ਆ ਮੁਰਗੇ ਆਪਣੇ ਆਮ ਦੇਸੀ ਮੁਰਗੇ, ਕਬੂਤਰ ਆ ਗਏ। ਬਾਈਆਂ ਕੋਲ ਕੁੱਤਿਆਂ ਦੀਆਂ ਬਹੁਤ ਨਸਲਾਂ ਆ ਬਾਈ, ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਤਾਂ ਨਾਮ ਵੀ ਨਹੀਂ ਪਤਾ ਇਹਨਾਂ ਦੇ ਕਿਹੜੇ ਕਿਹੜੇ ਨਾਂ, ਕੀ ਕੀ ਨਸਲ ਆ ਇਹ। ਤੇ ਬਾਈਆਂ ਤੋਂ ਆਪਾਂ ਲਵਾਂਗੇ ਜਾਣਕਾਰੀ। ਆਹ ਨਿੱਕਾ ਜਿਹਾ ਬਾਈਆਂ ਦਾ ਬਹੁਤ ਵੱਡਾ ਫਾਰਮ ਆ, ਹਸ ਮੁਖ ਸੰਧੂ, ਸੰਧੂ ਵਾਲੇ ਬਰੀਡ ਫਾਰਮ। ਮੇਲੇ ਚੰਗਾ ਬਈ ਸੋਟੀਆਂ, ਕੁੰਡੇ ਸੋਟੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ੌਂਕ ਨਾਲ ਬਾਈ ਤਿਆਰ ਕਰਦੇ ਹੈਗੇ। ਗੰਡਾਸੀਆਂ ਆ, ਡੰਡੇ ਆ ਵੀ ਡੰਡੇ ਆ ਬਈ।
ਇਹਦਾ ਘੋੜਾ ਹੈ ਜੀ।
ਘੋੜੇ ਵਾਲੀਆਂ ਸੋਟੀਆਂ ਉੱਨੀ ਸੌ ਬਈ ਨੱਬੇ ਤੋਂ ਬਾਈਆਂ ਦਾ ਕੰਮ ਆ, ਦੇਖ ਲਓ ਨਾ। ਪ੍ਰੀਤਮ ਸਿੰਘ
ਮੜਾ ਪੰਜ ਟੂਬ ਲੈਣੀ ਹੈ, ਉਹ ਲੈਣਾ ਆਪਾਂ। ਮੜਾ ਪੰਜ ਟੂਬ ਲੈਣੀ ਹੈ, ਉਹ ਜਾਂਦੇ ਲੈ ਲੈ, ਕੋਈ ਨਹੀਂ, ਪਾਏ ਲਾਉਣੇ ਘੰਟਾ
ਲੈ ਲੈ ਫਿਰ।
ਗਦਾਈਆ, ਪਿੰਡ ਗਦਾਈਆ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ।
ਲੈਣਾ ਲੈ
ਆਪਣਾ ਵੀ
ਹਾਂਜੀ ਹਾਂਜੀ।
ਆਹ ਬਾਈ ਦਾ ਕਾਰੋਬਾਰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ। ਕਰਮਜੀਤ ਜੀ।
ਕਰਮਜੀਤ ਸਿੰਘ। ਬਾਈ ਤੁਸੀਂ ਹਰੇਕ ਮੇਲੇ 'ਚ ਜਾਂਦੇ ਹੋ ਜਿਹੜਾ ਘੋੜੇ ਘੋੜੀਆਂ ਦਾ,
ਹਾਂਜੀ, ਹਰ ਹਰ ਸਾਰੇ ਮੇਲੇ ਕਰਦੇ ਆ ਵੀਰੇ।
ਬੱਕਰੀਆਂ ਦੇ ਮੇਲੇ 'ਚ ਵੀ ਜਾਂਦੇ ਹੋ?
ਹਾਂ, ਬੱਕਰੀਆਂ ਦੇ ਮੇਲਿਆਂ 'ਚ ਵੀ ਜਾਂਦੇ ਆ ਜੀ।
ਤੇ ਕੰਮ ਆਪਣਾ ਕਿਹੜਾ? ਸੋਟੀਆਂ, ਘੋੜਿਆਂ ਵਾਲੀਆਂ ਸੋਟੀਆਂ ਤਿਆਰ ਕਰਨਾ,
ਘੋੜਿਆਂ ਦੀਆਂ ਸੋਟੀਆਂ, ਬੱਕਰੀਆਂ ਦੇ ਜਿੱਦਾਂ ਪਟੇ ਹੋ ਗਏ, ਘੋਗਿਆਂ ਵਾਲੇ ਪਟੇ ਹੋ ਗਏ ਜੀ, ਜਿੱਦਾਂ ਉਹਨਾਂ ਦੇ ਝੋਲੇ ਹੋ ਗਏ ਜੀ, ਸਾਰਾ ਸਿਸਟਮ।
ਠੀਕ ਆ, ਵੀ ਸ਼ੌਂਕ ਦੇ ਤਿਆਰ ਕਰਦੇ ਪੂਰੇ।
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲੋ ਵੀਰੇ।
ਅਠਾਸੀ ਸੱਤ ਸਤਾਈ ਜੀ, ਦਸ ਚਾਰ ਨੱਬੇ ਜੀ, ਸੱਤਰ ਅੱਠ ਉਨਾਸੀ ਜੀ, ਜ਼ੀਰੋ ਇਕਵੰਜਾ ਚੌਦਾਂ ਵੀਰੇ।
ਤੇ ਸੋਟੀਆਂ ਤੋਂ ਇਲਾਵਾ ਹੋਰ ਕੀ ਕੁਛ ਤਿਆਰ ਕਰਦੇ ਹੋ?
ਜਿੱਦਾਂ ਇਹ ਸਟਿੱਕਾਂ ਹੋ ਗਈਆਂ ਜੀ, ਬਾਕੀ ਬਾਕੀ ਜਿੱਦਾਂ ਬੱਕਰੀਆਂ ਦੇ ਹਾਰ ਸ਼ਿੰਗਾਰ ਹੋ ਗਿਆ ਜੀ, ਉਹ ਅਸੀਂ ਤਿਆਰ ਕਰਦੇ ਹਾਂ।
ਠੀਕ ਆ। ਤੇ ਉਹ ਖੁੰਡੇ ਵੀ ਤਿਆਰ ਕਰਦੇ ਹੋ ਨਾ?
ਹਾਂਜੀ, ਖੁੰਡੇ ਤਿਆਰ ਕਰਦੇ ਆ ਜੀ।
ਜੇ ਕਿਸੇ ਨੇ ਬਈ ਸਪੈਸ਼ਲ ਕਹਿ ਕੇ ਤਿਆਰ ਕਰਾਉਣਾ ਹੋਵੇ
ਹਾਂਜੀ, ਉਹ ਵੀ ਬਣਾ ਦਿੰਦੇ ਆ ਜੀ।
ਠੀਕ,
ਜਿਵੇਂ ਇਹ ਸੋਟੀ ਆ ਗਈ ਜੀ, ਇਹ ਮੰਨ ਕੇ ਚਲੋ ਪੰਦਰਾਂ ਸੌ ਰੁਪਏ ਦੀ ਹੈ ਜੀ।
ਇਹ ਖੁੱਲਦੀ ਆ।
ਇਹ ਤਿੰਨ ਜਗ੍ਹਾ ਤੋਂ ਖੁੱਲ ਜਾਂਦੀ ਹੈ ਜੀ, ਬੈਗ 'ਚ ਪੈ ਜੂਗੀ।
ਠੀਕ ਆ। ਵੀ ਕਈ ਵਾਰੀ ਕਿਸੇ ਨੇ ਦੂਰ ਲਿਜਾਣੀ ਹੁੰਦੀ ਆ ਤੇ ਸ਼ੌਂਕ ਹੁੰਦਾ ਸੋਟੀ ਜਿਹੀ ਹੱਥ ਰੱਖਣਾ ਨਾ।
ਹਾਂਜੀ ਹਾਂਜੀ, ਇਹ ਆ ਗਈ ਬਰੀਕ ਰੱਸਾ, ਰੱਸੀ ਆ ਗਈ ਜੀ ਬਰੀਕ। ਇਹ ਆ ਗਈ ਜੀ ਰੱਸਾ ਟਾਈਪ,
ਠੀਕ ਆ। ਇਹ ਵੀ ਤਿੰਨ ਥਾਂ ਤੋਂ ਖੁੱਲਦੀ ਆ।
ਇਹ ਵੀ ਤਿੰਨ ਥਾਂ ਤੋਂ ਖੁੱਲ ਜਾਂਦੀ ਹੈ ਜੀ।
ਠੀਕ ਆ ਵੀਰੇ। ਤੇ
ਜਿੱਦਾਂ ਇਹ ਆ ਗਿਆ ਸਲੂਤਰ ਆ ਗਿਆ ਜੀ, ਇਹ ਬੇਸਬਾਲ ਆ ਗਏ ਜੀ।
ਠੀਕ ਆ,
ਇਹ ਟਾਹਲੀ ਦੀ ਲੱਕੜ ਦੇ ਵਿੱਚ ਤਿਆਰ ਹੋਏ ਹੋਏ ਨੇ ਜੀ।
ਠੀਕ ਆ ਵੀਰੇ। ਤੇ ਹੋਰ ਕਿਹੜੀ ਲੱਕੜ ਵਰਤੋਂ ਟਾਹਲੀ ਤੋਂ ਬਿਨਾਂ?
ਟਾਹਲੀ ਤੋਂ ਬਿਨਾਂ ਜੀ ਬੈਂਤ, ਜਿੱਦਾਂ ਇਹ ਬੈਂਤ ਦੀ ਆ ਗਈ ਜੀ।
ਠੀਕ
ਉਹ ਤੈਨੂੰ ਮੈਂ ਦੱਸਦਾ ਯਾਰ, ਮੇਰਾ ਨਾਮ ਹੈ ਬਾਬਾ ਜੋਰਾ ਸਿੰਘ। ਆਪਾਂ ਇਹ ਬਣਾਉਨੇ ਆ, ਦੇਖ ਮੰਡੀ ਲਵਾਉਨੇ ਆ ਤੇ ਮੈਂ ਆ ਸ਼ੌਂਕੀ ਬਹੁਤ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ ਜੀ। ਠੀਕ ਆ। ਸੋਟੀਆਂ ਦਾ। ਹਾਂਜੀ,
ਸੋਟੀਆਂ ਮੇਰੇ ਕੋਲੇ ਐ ਜੀ ਕੋਈ ਸੋਟੀ ਇਹਨਾਂ ਕੋਲੇ ਅੱਜ ਤੱਕ ਹੈ ਨਹੀਂ ਤੇ ਕੋਈ ਮੰਡੀ ਨਹੀਂ ਜਿਹੜੀ ਮੰਡੀ ਤੋਂ ਇੱਕ ਸੋਟੀ ਨਾ ਲਈ ਹੋਵੇ।
ਪਤਾ ਨਹੀਂ ਵੀ ਕਿੰਨੇ ਕੁ ਹੋਣਗੇ। ਠੀਕ ਆ।
ਖੁੰਡਾ ਵੀ ਸਾਰੇ ਤਰ੍ਹਾਂ ਦਾ, ਜਿਵੇਂ ਹੁਣ ਆਹ ਨਵੀਂ ਚੀਜ਼ ਚੱਲੀ ਹੈ ਹਨਾ, ਵੀ ਇਹਨਾਂ ਕੋਲੇ ਵੀ ਆਹ ਖੁੱਲਣ ਵਾਲਾ, ਜੇ ਕਿਸੇ ਨੇ ਬਾਹਰ ਲੈ ਕੇ ਜਾਣਾ, ਕੈਨੇਡਾ ਅਮਰੀਕਾ ਲੈ ਜਾਣਾ ਹਨਾ, ਤੇ ਇਹ ਐ ਖੁੱਲ ਕੇ ਟੈਚੀ ਚ ਪੈ ਜਾਂਦਾ,
ਦੋ ਬਣ ਗਏ।
ਅਟੈਚੀ ਚ ਪੈ ਜੂ ਇਹ, ਤੇ ਜਦੋਂ ਮੰਨ ਲਓ ਉੱਥੇ ਜਾ ਕੇ ਅਗਲਾ ਜੋੜ ਕੇ ਖੁੰਡਾ ਬਣ ਜੂਗਾ ਇਹ।
ਠੀਕ ਹੈ। ਠੀਕ ਸ਼ੌਂਕ ਆ।
ਠੀਕ ਹੈ ਨਾ? ਐਂ ਕਰਕੇ ਦੂਜੇ ਨੰਬਰ ਤੇ ਆ ਗਈ ਗੱਲ ਸ਼ੌਂਕ ਦੀ ਤੇ ਕਾਰਾਗਰੀ ਦੀ, ਵੀ ਇਹਨਾਂ ਤੋਂ ਚਾਹੇ ਕੋਈ ਪੰਜ ਸੌ ਦੀ ਚੀਜ਼ ਲੈ ਲੈ, ਚਾਹੇ ਪੰਜ ਹਜ਼ਾਰ ਦੀ ਲੈ ਲੈ, ਵੀ ਮਤਲਬ ਆਹ ਚੀਜ਼ ਹੈ। ਜਿਵੇਂ ਹੁਣ ਇਹਨਾਂ ਨੇ ਇਹ ਪਿੱਤਲ ਦੇ ਲਾਏ ਆ ਬੰਦ, ਇਹੀ ਤਾਂ ਹੁਣ ਆਹ ਅੱਸੀਆਂ ਮੋੜੀਆਂ ਹੋਈਆਂ ਦੇਖ ਪਾਸਿਆਂ ਤੋਂ ਹਨਾ।
ਠੀਕ ਆ ਜੀ।
ਇਹ ਜਦੋਂ ਐ ਬੰਦਾ ਹੱਥ 'ਚ ਨਹੀਂ ਵੱਜਦਾ, ਵੀ ਆਪਾਂ ਜਦੋਂ ਐ ਸੋਟੀ ਤੇ ਹੱਥ ਧਰ ਕੇ ਖੜਾਂਗੇ ਨਾ, ਆਪਣਾ ਹੱਥ ਐ ਤਿਲਕ ਜਾਂਦਾ।
ਹਾਂਜੀ ਹਾਂਜੀ।
ਜਿਹੜੀਆਂ ਹੁਣ ਅੱਸੀਆਂ ਨਹੀਂ ਮੋੜੀਆਂ, ਉਹ ਆਪਣੇ ਇੱਥੇ ਵੀ ਲੱਗੀ ਜਾਣਗੀਆਂ। ਜਿਹੜੇ ਇਹਦੇ ਕੋਕੇ ਐ, ਉਹ ਵੀ ਕਈ ਜੇ ਟੁੱਟ ਗਿਆ ਤਾਂ ਉਵੇਂ ਜਿਵੇਂ ਮੇਖ ਵਿੱਚ ਉਹ ਕਰ ਦਿੰਦੇ ਆ। ਵੀ ਇਸੇ ਚੀਜ਼ ਦਾ ਮੁੱਲ, ਇਹ ਚੀਜ਼ ਦਾ ਮੁੱਲ ਹੈ।
ਪੂਰੀਆਂ ਰੀਝਾਂ ਲਾ ਕੇ ਤਿਆਰ ਕਰਦੇ, ਜਿਹੜੀ ਵੀ ਚੀਜ਼ ਤਿਆਰ ਕਰਦੇ।
ਇਹ ਬਾਬੇ ਨੂੰ ਮੈਂ ਪਹਿਲਾਂ ਤੋਂ ਜਾਣਦਾ, ਪੰਜ ਸੱਤ ਸਾਲ ਤੋਂ ਤਾਂ ਇਹ ਸਾਡੇ ਮੇਲੇ, ਪੰਜ ਪੰਜਵਾਂ ਸਾਲ ਤਾਂ ਇੱਥੇ ਹੀ ਆਉਂਦਿਆਂ ਨੂੰ ਹੋ ਗਿਆ। ਵੀ ਵਧੀਆ ਚੀਜ਼ ਬਣਾਉਂਦੇ ਆ, ਜੇ ਕਿਸੇ ਭਰਾ ਨੇ ਬਣਾਉਣੀ ਹੈ ਇਹਨਾਂ ਤੋਂ ਬੇਸ਼ੱਕ ਰੇਟ ਵੀ ਦੂਜੇ ਲੋਕਾਂ ਨਾਲੋਂ ਇਹਨਾਂ ਦਾ ਜਾਇਜ਼ ਹੈ। ਤੇ ਆਪਾਂ ਐਵੇਂ ਮੈਂ ਅੱਜ ਤੱਕ ਕਦੇ ਕਿਸੇ ਦੀ ਨਾ ਮਸ਼ਹੂਰੀ ਕਰੀ ਹੈ ਨਾ ਕਰੀਏ, ਨਾ ਆਪਾਂ ਕੁਝ ਲੈਣਾ, ਆਪਾਂ ਤਾਂ ਸ਼ੌਂਕੀ ਬੰਦੇ ਆ ਵੀ ਇਹ ਬੰਦੇ ਸੱਚੇ ਸੁੱਚੇ ਤੇ ਸਹੀ ਬੰਦੇ, ਤੇ ਤਾਂ ਕਰਕੇ ਇਹਨਾਂ ਦਾ ਨੰਬਰ ਦੇ ਦੇ ਤੇ ਵਧੀਆ ਚੀਜ਼ ਬਣਾ ਦੇਣਗੇ।
ਹਾਂ,
ਜਿਹੇ ਜੀ ਅਗਲਾ ਆਖੂ, ਜਿੰਨਾ ਕੁ ਗੁੜ ਪਾਊ ਉਨਾ ਕੁ ਮਿੱਠਾ ਪਾ ਦੇਣਗੇ ਬਸ।
ਉਹਨਾਂ ਕੇ ਮਿੱਠਾ ਪੈ ਜੂ। ਜਿਵੇਂ ਹੁਣ ਬਾਹਰ ਵਾਸਤੇ ਬਹੁਤ ਲੋਕ ਕਰ ਰਹੇ ਆ ਨਾ ਵੀ ਸਾਨੂੰ ਸੋਟੀ ਚਾਹੀਦੀ ਆ ਜਾਂ ਖੁੰਡਾ ਚਾਹੀਦਾ ਨਾ।
ਹਾਂਜੀ ਹਾਂ, ਸਹੀ ਗੱਲ। ਉਹ ਹਰ ਚੀਜ਼ ਮਿਲੂ ਤੁਹਾਨੂੰ ਤਿਆਰ।
ਬਾਕੀ ਕੱਦ ਦੇ ਹਿਸਾਬ ਨਾਲ ਹੋ ਗਿਆ ਜੀ। ਹਾਂਜੀ, ਪਿੱਤਲ ਸਾਰਾ।
ਆ ਜਿਹੇ ਜਿਹਾ ਬੰਦੇ ਦਾ ਕੱਦ ਆ, ਉਹ ਇਸ ਹਿਸਾਬ ਨਾਲ ਬੰਦਾ।
ਜਿਵੇਂ ਹੁਣ ਜਿਹੇ ਜਿਹਾ ਕੱਦ ਹੈ, ਹੁਣ ਮੇਰੇ ਕੋਲੇ ਆ ਵੱਧ ਕੱਦ ਵਾਲਾ, ਜਿਵੇਂ ਹੁਣ ਬਾਈ ਕੋਲੇ ਆ ਠੀਕ ਹੈ।
ਹੁਣ ਤਾਂ ਮੈਂ ਸੇਵ ਤਾਂ ਕਰਤਾ ਹੀ ਨੰਬਰ।
ਚੱਲ ਠੀਕ ਹੈ।
ਓਕੇ ਬਾਬਾ ਜੀ, ਬਾਬਾ ਜੀ ਬਹੁਤ ਬਹੁਤ ਧੰਨਵਾਦ। ਤੇ ਆਹ ਬਾਈਆਂ ਦਾ ਨੰਬਰ ਅਠਾਸੀ ਸੱਤ ਸੌ ਸਤਾਈ ਦਸ ਚਾਰ ਸੌ ਨੱਬੇ ਸੱਤਰ ਅੱਠ ਸੌ ਉਨਾਸੀ ਜ਼ੀਰੋ ਇਕਵੰਜਾ ਚੌਦਾਂ। ਤੇ ਬਾਈ ਤੁਸੀਂ ਕਾਲ ਕਰਕੇ ਬਾਈਆਂ ਤੋਂ ਸੋਟੀ ਤਿਆਰ ਵੀ ਕਰਾ ਸਕਦੇ ਹੋ ਤੇ ਪੁੱਛ ਕੇ ਤੁਸੀਂ ਆ ਵੀ ਸਕਦੇ ਹੋ ਵੀ ਕਿਹੋ ਜਿਹੀ ਸੋਟੀ ਸਾਨੂੰ ਤਿਆਰ ਮਿਲੂਗੀ।